ਹੈ ਨਾ ਲੁਧਿਆਣੇ।
ਤੇ ਬਾਬੇ ਕੋ ਗਏ ਸੀ, ਫਿਰ ਉੱਥੇ ਹੀ ਪਾ ਦਿੰਦੇ। ਬਾਬੇ ਦੇ ਲਾਗੇ ਕੋਈ ਦਰਿਆ ਨਹੀਂ ਹੈ?
ਉੱਥੇ ਦਰਿਆ ਹੀ ਹੈ ਨਹੀਂ।
ਲੈ, ਘੱਗਰ ਹੈਗਾ ਤਾਂ ਹੈ।
ਅਸੀਂ ਰਹਿੰਦੇ ਇੱਥੇ, ਹੁਣ ਘੱਗਰ ਪਾਣ ਜਾਈਏ?
ਲੈ, ਜਦੋਂ ਬਾਬੇ ਨੇ ਦੱਸਿਆ ਉਦੋਂ ਹੀ ਕਰ ਦਿੰਦੇ ਕੰਮ।
ਹਾਂ।
ਬਾਬੇ ਨੂੰ ਹੀ ਦੇ ਦੇਣਾ ਸੀ।
ਇਹ ਤਾਂ ਪੀਣ ਵਾਲਾ ਪਾਣੀ ਦਾ।
ਇਹ ਐਤਵਾਰ ਵਾਲੇ ਦਿਨ ਹੀ ਹੁੰਦਾ ਨਾ, ਸੰਡੇ ਹੈ, ਵੀਰਵਾਰ ਨੂੰ।
ਅੱਛਾ, ਤੇ ਗਏ ਕਿਹੜੇ ਦਿਨ ਸੀ? ਗਏ ਕਿਹੜੇ? ਅੱਛਾ, ਵੀਰਵਾਰ ਚੌਂਕੀ ਭਰਦਾ ਬਾਬਾ।
ਹਾਂ,
ਕੀ ਨਾਂ ਹੈ ਬਾਬੇ ਦਾ?
ਨਾ ਨੂੰ ਤਾਂ ਸਾਨੂੰ ਪਤਾ ਨਹੀਂ।
ਬਾਬਾ ਬਾਲਕ ਦਾ ਚੌਂਕੀ ਲਾਉਂਦਾ
ਨਹੀਂ, ਇਹ ਆਪਣਾ ਖਵਾਜਾ ਪੀਰ ਦੀ।
ਖਵਾਜਾ ਪੀਰ ਦੀ।
ਖਵਾਜਾ ਪੀਰ ਦੀ ਚੌਂਕ।
ਖਵਾਜਾ ਪੀਰ ਦੀ ਤਾਂ ਕਈ ਚੌਂਕੀਆਂ ਲੱਗਦੀਆਂ ਨੇ ਐਤਵਾਰ ਨੂੰ। ਇੱਕ ਟਾਈਮ 'ਚ ਇੰਨੀ ਜਗ੍ਹਾ ਪਹੁੰਚ ਸਕਦਾ ਖਵਾਜਾ ਪੀਰ?
ਹੈ।
ਇੱਕ ਟਾਈਮ 'ਚ ਇੰਨੀਆਂ ਜਗ੍ਹਾ, ਮਤਲਬ ਹਜ਼ਾਰੋਂ ਬੰਦਾ ਚੌਂਕੀ ਲਵਾਉਂਦਾ ਐਤਵਾਰ ਨੂੰ ਖਵਾਜਾ ਪੀਰ ਦੀ, ਵੀਰਵਾਰ ਨੂੰ। ਫਿਰ ਇੰਨੀ ਕਿੱਥੇ ਕਿੱਥੇ ਪਹੁੰਚਦਾ ਹੁੰਦਾ ਖਵਾਜਾ ਪੀਰ? ਖਵਾਜਾ ਪੀਰ ਪਾਣੀ ਦੇ ਵਿੱਚ ਹੈ ਨਾ, ਇਹ ਵੀ ਮੰਨਦੇ ਹਾਂ ਆਪਾਂ।
ਹਾਂ,
ਫਿਰ ਇਹ ਤਾਂ ਪਾਣੀ ਖਰਾਬ ਕਰਤਾ ਲੋਕਾਂ ਨੇ ਗੰਦ ਪਾ ਪਾ ਕੇ। ਆ ਵੇਖੋ, ਇਹ ਤਾਂ ਫਿਰ ਖਵਾਜੇ ਦੇ ਦੁਸ਼ਮਣ ਹੋ ਗਏ ਸਾਰੇ।
ਇਹ ਜਿਹੜੇ ਸੱਟ ਰਹੇ, ਇਹ ਤੇ ਜਿਹੜਾ ਗੰਦ ਸੱਟ ਰਿਹਾ ਉਹ ਤਾਂ ਖਰਾਬ ਹੀ ਹੈ।
ਤੇ ਇਹ ਕਣਕ ਨਾਲ ਕਿਹੜਾ ਫਾਇਦਾ ਹੁੰਦਾ ਹੈ? ਨੁਕਸਾਨ ਕਿੱਥੇ ਆ?
ਇਹ ਜੀਵ ਜੰਤੂ ਜਿਹੜੇ ਖਾਣਗੇ ਵਿੱਚ।
ਦੱਸ, ਦਿਖਾਓ ਮੱਛੀ ਮੈਨੂੰ।
ਤੇ ਹੁਣ ਤੈਨੂੰ ਥੋੜੇ ਏਦਾਂ ਥੋੜੀ ਦਿਖ ਜਾਣੇ ਐ।
ਉਹ ਰਾਤ ਨੂੰ ਆਉਂਦੇ ਆ।
ਤੂੰ ਮਾਰ ਚੋਬੀ ਇਹਦੇ ਚ, ਤੈਨੂੰ ਹੁਣੇ ਲੱਭ ਜਾਂਦੇ ਆ।
ਲੈ ਚੁੱਭੀ ਕਿਉਂ ਮਾਰਾਂ ਮੈਂ? ਇਹਨਾਂ ਤਾਂ ਗੰਦਾ ਕਰਤਾ।
ਮਾਰ ਤਾਂ ਹੈ।